ਹਾਂਜੀ ਵੀ, ਸਵਾਗਤ ਹੈ ਤੁਹਾਡਾ Agrifarming ਦੇ ਵਿੱਚ। ਤੇ ਜੀ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ, ਤੇ ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੇ ਰੇਟਾਂ ਤੋਂ। ਮੱਕੀ ਦੇ ਰੇਟ ਬਈ ਜਿਹੜੇ ਹੈਗੇ ਆ, ਗਿੱਲੀ ਮੱਕੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਬਾਈ ਗਿਆਰਾਂ ਸੌ ਰੁਪਈਏ ਤੋਂ ਲੈ ਕੇ ਸੋਲਾਂ ਸੌ ਤੇ ਅੱਸੀ ਰੁਪਈਆਂ ਦੀ ਸੇਲ ਹੋਈ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸੁੱਕੀ ਮੱਕੀ ਦੀ, ਸੁੱਕੀ ਮੱਕੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਬਾਈ ਉੱਨੀ ਸੌ ਰੁਪਈਏ ਤੋਂ ਲੈ ਕੇ ਬਾਈ ਸੌ ਤੇ ਸੱਤਰ ਰੁਪਈਆਂ ਤੱਕ ਅੱਜ ਸੇਲ ਹੋਈ ਹੈ। ਹੁਣ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਜਿਹੜੇ ਕਣਕ ਦੇ ਅੱਜ ਦੇ ਰੇਟ ਰਿਹਾ ਬਾਈ, ਦਿੱਲੀ ਮੰਡੀ ਦੇ ਵਿੱਚ ਅੱਜ ਕਣਕ ਦਾ ਰੇਟ ਰਿਹਾ ਸਤਾਈ ਸੌ ਪੱਚੀ ਰੁਪਈਏ। ਜੇ ਆਪਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਖੰਨਾ ਮੰਡੀ ਪੱਚੀ ਸੌ ਪਝੱਤਰ, ਰਾਜਕੋਟ ਮੰਡੀ ਉਨੱਤੀ ਸੌ, ਲੁਧਿਆਣਾ ਮੰਡੀ ਛੱਬੀ ਸੌ, ਤਰਨਤਾਰਨ ਮੰਡੀ ਪੱਚੀ ਸੌ ਅੱਸੀ ਰੁਪਈਏ, ਕੋਟਕਪੂਰਾ ਮੰਡੀ ਪੱਚੀ ਸੌ ਸੱਤਰ ਰੁਪਈਏ, ਪਟਨਾ ਮੰਡੀ ਛੱਬੀ ਸੌ ਤੀਹ ਰੁਪਈਏ, ਦੇਹਰਾਦੂਨ ਮੰਡੀ ਸਾਢੇ ਛੱਬੀ ਸੌ, ਕੋਇੰਬਟੂਰ ਮੰਡੀ ਉਨੱਤੀ ਸੌ ਸੱਠ, ਮਥੁਰਾ ਮੰਡੀ ਛੱਬੀ ਸੌ ਦਸ ਰੁਪਈਏ। ਉਸ ਤੋਂ ਬਾਅਦ ਜੇ ਹਰਿਆਣਾ ਦੀਆਂ ਮੰਡੀਆਂ ਗੱਲ ਕਰੀਏ, ਹਿਸਾਰ ਮੰਡੀ ਛੱਬੀ ਸੌ ਰੁਪਈਏ, ਨਰੇਲਾ ਮੰਡੀ ਛੱਬੀ ਸੌ ਤੇ ਵੀਹ ਰੁਪਈਏ, ਟੋਹਾਣਾ ਮੰਡੀ ਛੱਬੀ ਸੌ ਰੁਪਈਏ। ਹੁਣ ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ ਬਾਈ, ਓਵਰਆਲ ਮਾਰਕੀਟ ਛੱਬੀ ਸੌ ਸਾਢੇ ਛੱਬੀ ਸੌ ਦੇ ਵਿੱਚ ਸਟੇਬਲ ਹੋਈ ਪਈ ਹੈ। ਕਣਕ ਦੇ ਰੇਟ ਵਧਣ ਦੇ ਆਸਾਰ ਹੈਗੇ ਨੇ, ਸੌ ਤੋਂ ਦੋ ਸੌ ਰੁਪਈਏ ਦਾ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੱਟਾ ਹੋਊਗਾ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਸਰ੍ਹੋਂ ਦੇ ਰੇਟਾਂ ਦੀ। ਸਰ੍ਹੋਂ ਦੇ ਰੇਟਾਂ ਦੇ ਵਿੱਚ ਬਈ ਤੇਜ਼ੀ ਦਿਖਾਈ ਦੇ ਰਹੀ ਹੈ। ਇਹ ਸਰ੍ਹੋਂ ਦੇ ਰੇਟ ਸੱਤ ਹਜ਼ਾਰ ਤੋਂ ਮੁੜ ਕੇ ਆਏ ਬਈ ਅਤੇ ਸੱਤ ਹਜ਼ਾਰ 'ਤੇ ਫਿਰ ਜਾਣਗੇ ਹੀ ਜਾਣਗੇ। ਹੁਣ ਜੇ ਜੈਪੁਰ ਮੰਡੀ ਸਾਢੇ ਅਠਾਹਠ ਸੌ, ਭਰਤਪੁਰ ਮੰਡੀ ਚੌਂਹਠ ਸੌ ਪਚਾਸੀ ਰੁਪਈਏ, ਦਿੱਲੀ ਮੰਡੀ ਪੈਂਹਠ ਸੌ ਰੁਪਈਏ। ਉਸ ਤੋਂ ਬਾਅਦ ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਤਰਨ ਤਾਰਨ ਮੰਡੀ ਤਰੇਹਠ ਸੌ ਰੁਪਈਏ, ਅੰਮ੍ਰਿਤਸਰ ਮੰਡੀ ਤਰੇਹਠ ਸੌ ਅਤੇ ਅੱਸੀ ਰੁਪਈਏ, ਮੁਕਤਸਰ ਮੰਡੀ ਬਾਹਠ ਸੌ ਅਤੇ ਅੱਸੀ ਰੁਪਈਏ। ਫਿਰ ਗੱਲ ਕਰਦੇ ਹਾਂ ਆਪਾਂ ਅੱਗੇ ਹਰਿਆਣੇ ਦੀਆਂ ਮੰਡੀਆਂ ਦੀ। ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਹਿਸਾਰ ਮੰਡੀ ਚੌਂਹਠ ਸੌ ਰੁਪਈਏ, ਨਰੇਲਾ ਮੰਡੀ ਚੌਂਹਠ ਸੌ ਰੁਪਈਏ। ਹੁਣ ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਪੰਜਾਬ ਹਰਿਆਣੇ ਦੀ ਮਾਰਕੀਟ ਦੇ ਵਿੱਚ ਜਿਹੜੀ ਅੱਜ ਦੀ ਖਰੀਦ ਰੇਟ ਸੀ ਬਾਈ ਉਹ ਪੈਂਹਠ ਸੌ ਰੁਪਈਏ ਸੀਗਾ, ਅਤੇ ਜੇ ਓਵਰਆਲ ਆਪਾਂ ਗੱਲ ਕਰੀਏ, ਓਵਰਆਲ ਸਾਢੇ ਛਿਆਹਠ ਸੌ ਨੂੰ ਅੱਜ ਪਰਚੇਜ਼ ਹੋਈ ਹੈ। ਉੱਤਰ ਪ੍ਰਦੇਸ਼ ਦੀਆਂ ਮੰਡੀਆਂ ਦੇ ਵਿੱਚ ਛਿਆਹਠ ਸੌ ਨੂੰ ਪਰਚੇਜ਼ ਹੋਈ ਹੈ। ਜਿਵੇਂ ਕਾਨਪੁਰ ਮੰਡੀ ਦੇ ਵਿੱਚ ਚੌਂਹਠ ਸੌ ਪਲੱਸ ਮੰਡੀ ਫੀਸ ਪਲੱਸ ਪਝੱਤਰ ਰੁਪਈਏ ਭਾੜਾ ਅਤੇ ਜੀ ਐਸ ਟੀ ਬਿਆਲੀ ਪਰਸੈਂਟ, ਇਹਦੇ ਹਿਸਾਬ ਦੇ ਨਾਲ ਬਈ ਖਰੀਦ ਹੋਈ ਹੈ। ਜੇ ਹੁਣ ਆਪਾਂ ਓਵਰਆਲ ਮਾਰਕੀਟ ਦੀ, ਸਾਰੀ ਮਾਰਕੀਟ ਦੀ ਗੱਲ ਕਰੀਏ, ਸਾਰੀ ਮਾਰਕੀਟ ਦਾ ਸੱਜਣੋ ਹਾਲ ਇਹ ਹੈ ਵੀ ਜਿਹੜੇ ਕਣਕ ਦੇ ਅਤੇ ਸਰ੍ਹੋਂ ਦੇ ਰੇਟ ਵਧਣ ਦੇ ਆਸਾਰ ਹੈਗੇ ਨੇ, ਪਰ ਜੇ ਆਪਾਂ ਗੱਲ ਕਰੀਏ ਮੱਕੀ ਦੀ, ਮੱਕੀ ਦਾ ਰੇਟ ਸਟੇਬਲ ਬਣਿਆ ਰਹੂ।